ਹਾਂਜੀ, ਕੀ ਹਾਲ ਚਾਲ ਨੇ ਬਾਈ ਤੁਹਾਡੇ ਸਾਰਿਆਂ ਦੇ? ਇੱਕ ਵਾਰ ਫਿਰ ਤੋਂ welcome ਆ ਫਾਰਮਿੰਗ ਫੈਮਿਲੀ ਦੀ ਵੀਡੀਓ ਦੇ ਵਿੱਚ, ਅੱਜ ਦਸਵਾਂ ਐਪੀਸੋਡ। ਤੇ ਜਿਵੇਂ ਕਿ ਮਿੱਤਰੋ, ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਆਖਿਆ ਸੀ, ਆਪਾਂ ਵੱਢਣੀ ਮੱਕੀ, ਮੱਕੀ ਪਕਾ ਕੇ ਰੱਖ ਲਈ। ਮੱਕੀ ਵੇਖੋ ਪੱਕ ਗਈ ਹੈ, ਦੇਖੋ ਮਸ਼ੀਨਾਂ ਲੈ ਆਂਦੀਆਂ ਆਪਾਂ। ਤੇ ਉੱਧਰ ਵੇਖ ਸਕਦੇ ਹੋ ਟੋਚਨ ਕਿੰਗ ਮਗਰ ਟਰਾਲਾ ਪਾਇਆ ਏ। ਤੇ ਚਲੋ ਹੁਣ ਆਪਾਂ ਵੱਢਣੀ ਕਰਦੇ ਸ਼ੁਰੂ, ਕਿਉਂਕਿ ਯਾਰ ਮਿੱਤਰੋ ਵੱਢੇ ਗਏ ਨਹੀਂ, ਖੱਟੀ ਹੋ ਗਈ। ਮੈਂ ਆਖਿਆ ਚੱਲ ਦਾਣੇ ਬਣ ਜਾਣਗੇ ਪੂਰਾ। ਚੱਲ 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 ਝੋਟੀਏ, ਏ ਉਹ ਚੱਕ, ਕਹਿੰਦੇ ਵੱਢਣ ਲੱਗ ਪਏ ਆਪਾਂ। ਤੇ ਮਿੱਤਰੋ ਟਾਈਮ ਬੜਾ ਲੱਗਣ ਵਾਲਾ ਏ, ਇਸ ਕਰਕੇ ਵੀਡੀਓ ਦੇ ਦੋ ਪਾਰਟ ਬਣ ਜਾਣੇ ਮੇਰੇ ਹਿਸਾਬ ਨਾਲ, ਪੱਕੀ ਗੱਲ ਦੋ ਪਾਰਟ ਬਣਨਗੇ। ਹਾਂ ਯਾਰ, ਬਣਨਗੇ ਦੋ ਪਾਰਟ, ਓਕਾ ਜੀ। ਤੇ ਬਾਕੀ ਵਾਸੀਆਂ ਦੀਆਂ ਮਸ਼ੀਨ ਨੂੰ ਆਪਾਂ ਲਾਈਏ ਇਸ ਤਰ੍ਹਾਂ। ਚੱਲ ਟੋਚਨਾ ਚੱਲ, ਰੋਜਾ ਭਰਾ, ਵੇਖੀ ਮੇਰਿਆ ਵੀਰਾ, ਇੱਥੋਂ ਦੀ ਸੁੱਟੀਏ ਕਰਾਂ। ਲਓ ਜੀ ਮਿੱਤਰੋ, ਕਹਿੰਦੇ ਇੱਕ ਡਿੱਗੀ ਭਰ ਗਈ, ਇੰਨਾ ਥਾਂ ਵੜਦਾ। ਚੱਲ ਝੋਟਿਆ ਮੇਰਿਆ ਟੋਚਨੀਆਂ, ਟਿੰਗਲਿੰਗ ਲੰਗ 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 ਲੰਗ, ਓਏ ਓਏ ਓਏ, ਅੱਖੀ ਗੜੀ ਹੋਰ, ਚੱਲ ਝੋਟਿਆ ਮੇਰਿਆ ਮੱਖਣਾ। ਤੇ ਲਓ ਜੀ ਮਿੱਤਰੋ, ਮਾਲ ਪੈਣ ਲੱਗ ਪਿਆ ਲੋਡ। ਤੇ ਬਾਕੀ ਚਲੋ ਹੁਣ ਹੋਣ ਦੀ ਹੈ ਲੋਡ, ਫਿਰ ਤੁਹਾਨੂੰ ਮਿਲਦੇ ਆ ਭਾਜੀ। ਲਓ ਜੀ ਮਿੱਤਰੋ, ਇੱਕ ਡਿੱਗੀ ਪੈ ਗਈ। ਚੱਲ ਫੰਨ ਦਾ ਪਹਿਲਾਂ ਹੀ ਕੱਢਦਾ ਝੋਟਾ ਦਬਦਾ ਕਿਤੇ। ਤੇ ਬਾਕੀ ਚਲੋ ਹੁਣ ਆਪਾਂ, ਆਏ ਹਾਏ, ਚੱਲ ਚੱਲ ਇਹ ਤੇ ਉਹ ਹਾਂ ਇਸ ਤਰ੍ਹਾਂ ਕਰਕੇ ਡਿੱਗਦਾ। ਓਕਾ ਜੀ, ਹੁਣ ਦੂਜੀ ਡਿੱਗੀ ਭਰਨ ਦੀਏ। ਲਓ ਜੀ ਮਿੱਤਰੋ, ਵੱਢੀ ਹੋਣੇ ਆਪਾਂ ਮੱਕੀ, ਇੰਨੀ ਕੁ ਰਹਿ ਗਈ ਆ, ਇੱਕ ਬੋਗਾ ਪਾਤਾ। ਤੇ ਆਹ ਹੈਗਾ ਆਪਣਾ ਦਰਿਆ, ਦੇਖੋ ਦਰਿਆ, ਬਾਕੀ ਹੁਣ ਤਾਂ ਲੱਥ ਗਿਆ ਏ। ਬਾਕੀ ਦੇਖੋ ਘੈਂਟ ਗੱਲਾਂ ਬਾਤਾਂ। ਤੇ ਚਲੋ ਵੱਢ ਕੇ ਮਿਲਦੇ ਹਾਂ ਤੁਹਾਨੂੰ। ਲਓ ਜੀ ਮਿੱਤਰੋ, ਕਹਿੰਦੇ ਕੀਤੀ ਆਉਣੇ ਆਪਾਂ ਕ੍ਰਸ਼ਿੰਗ, ਕ੍ਰਸ਼ਿੰਗ ਕੀ ਹੈ ਨਾ, ਇਹ ਮੱਕੀ ਵੱਢੀ ਆਉਣੇ ਆ। ਬਾਕੀ ਇੱਕ ਗੇੜਾ ਰਹਿ ਗਿਆ, ਦੋ ਡਿੱਗੀਆਂ ਪਾਤੀਆਂ ਭਰ ਕੇ ਤੇ ਹੁਣ ਆਹ ਤੀਜੀ ਡਿੱਗੀ ਆ। ਤੇ ਕਿੰਗ ਮੇਰੇ ਹਿਸਾਬ ਨਾਲ ਫਨ ਕੱਢਦਾ ਏ, ਕੱਢੂ ਫਨ ਯਾਰ, ਚਲੋ ਦੇਖਦੇ ਹਾਂ ਆਪਾਂ। ਚੰਗਾ ਜੀ, ਤੇ ਆਪਾਂ ਹੁਣ ਤੁਹਾਨੂੰ ਵੇਖ ਵੱਢ ਕੇ ਮਿਲਦੇ ਆ। ਇਹਦੀ ਭੈਣ ਦੀ ਪਰੌਂਠੀ ਲਈ ਨੀ, ਪਰੌਂਠੀ ਲੂਣ ਵਾਲੀ ਮਿਕਸ। ਤੇ ਹੁਣ ਆਪਾਂ ਚਲੋ ਵੱਢ ਕੇ ਮਿਲਦੇ ਆ ਤੁਹਾਨੂੰ। ਓਕਾ ਜੀ, ਤੇ ਅੱਜ ਦੇ ਵਲੋਗ ਦੇ ਵਿੱਚ ਬਸ ਇੰਨਾ ਹੀ ਕਰਾਂਗੇ ਮੁੜ ਕੇ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੁੰਦੀ। ਤੇ ਚਲੋ ਤੁਹਾਨੂੰ ਹੁਣ ਵੱਢ ਕੇ ਮਿਲਦੇ ਆ ਮਿੱਤਰੋ। ਲਓ ਜੀ ਮਿੱਤਰੋ, ਮੱਕੀ ਆਪਾਂ ਵੱਢ ਲਈ ਆ। ਬਾਕੀ ਹੁਣ ਚੱਲ ਝੋਟਿਆ, ਉਹ ਓ ਆਏ ਹੋਏ, ਆ ਕੀ ਹੋ ਗਿਆ? ਕਹਿੰਦੇ ਵੇਖੋ ਵੇਖੋ ਮਿੱਤਰੋ, ਫਨ ਚੁੱਕ ਗਿਆ ਟੋਚਨੀ ਕਿੰਗੀ। ਹੁਣ ਆਪਾਂ ਨੂੰ ਹੋਲੈਂਡ ਲਿਆਉਣਾ ਪੈਣਾ, ਇੱਥੇ ਤਾਂ ਛੱਤੀ ਦੀ ਚੱਲਦੇ ਐ, ਟੋਚਨ ਨਹੀਂ ਚੱਲਣੇ।
ਲਓ ਜੀ ਮਿੱਤਰੋ, ਇੱਥੇ ਕੰਮ ਹੀ ਫੁੱਦੂ ਹੋ ਗਿਆ। ਬਾਕੀ ਦੇਖੋ ਟਰਾਲਾ ਪਲਟ ਗਿਆ, ਆਪਾਂ ਯਾਰ ਕੀ ਕਰੀਏ। ਤੇ ਅੱਜ ਦੇ ਵਲੋਗ ਦੇ ਵਿੱਚ ਬਸ ਇੰਨੇ, ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਉਹਨੇ ਜੀ good bye, like, subscribe, share, comment ਪਾ ਦਿਓ ਤੱਕ। ਓਕੇ ਮਿੱਤਰੋ, ਤੇ ਯਾਰ ਆਪਾਂ ਹਰਜੀਤ ਬਾਈ ਦੇ ਘਰੇ ਸੰਦ ਸਾਰੇ ਡੱਕਦੇ ਨੇ। ਓਕੇ ਜੀ, ਚੱਲੇ।